ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਪਿੰਡ ਆਲਮਗੀਰ, ਜ਼ਿਲ੍ਹਾ ਲੁਧਿਆਣਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚੌਦਾਂ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ, ਜਾਣੀ ਕਿ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਚਮਕੌਰ ਸਾਹਿਬ ਦੀਆਂ ਜੰਗਾਂ ਯੁੱਧਾਂ ਦਾ ਟਾਕਰਾ ਅਤੇ ਫਤਿਹ ਪ੍ਰਾਪਤ ਕਰਦੇ ਹੋਏ ਮਾਛੀਵਾੜੇ ਦੇ ਵਿਖੜੇ ਪੈਂਡੇ ਸਰ ਕਰਕੇ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਅਤੇ ਅਨੰਨ ਸਿੱਖ ਭਾਈ ਮਾਨ ਸਿੰਘ, ਭਾਈ ਗਨੀ ਖਾਂ ਅਤੇ ਭਾਈ ਨਬੀ ਖਾਂ ਨਾਲ ਉੱਚ ਦੇ ਪੀਰ ਦੇ ਰੂਪ ਵਿੱਚ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਜੀ ਨੇ ਇੱਕ ਬਾਲਣ ਚੁਗਦੀ ਮਾਤਾ ਪਾਸੋਂ ਨੇੜੇ ਜਲ ਹੋਣ ਬਾਰੇ ਪੁੱਛਿਆ। ਮਾਤਾ ਨੇ ਕਿਹਾ ਕਿ ਸਾਹਮਣੇ ਇੱਕ ਖੂਹ ਹੈ, ਪਰ ਉੱਥੇ ਸਰਾਲ ਰਹਿੰਦੀ ਹੈ। ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਉਸ ਸਰਾਲ ਦਾ ਕਲਿਆਣ ਕੀਤਾ। ਸਰਾਲ ਖੂਹ ਵਿੱਚ ਡਿੱਗਣ ਕਰਕੇ ਖੂਹ ਦਾ ਜਲ ਜਾਣੀ ਪਾਣੀ ਪੀਣ ਯੋਗ ਨਾ ਰਿਹਾ। ਸਤਿਗੁਰਾਂ ਨੇ ਧਰਤੀ ਦੀ ਹਿੱਕ ਵਿੱਚ ਇੱਕ ਹੋਰ ਤੀਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ। ਇਹ ਕੌਤਕ ਵੇਖ ਕੇ ਮਾਤਾ ਨੇ ਆਪਣੇ ਕੋੜ੍ਹ ਦੀ ਬਿਮਾਰੀ ਦਾ ਜ਼ਿਕਰ ਕੀਤਾ ਤਾਂ ਸਤਿਗੁਰਾਂ ਨੇ ਮਾਤਾ ਨੂੰ ਪਵਿੱਤਰ ਜਲ ਦੇ ਸੋਮੇ ਵਿੱਚ ਇਸ਼ਨਾਨ ਕਰਨ ਲਈ ਕਿਹਾ ਅਤੇ ਵਰ ਦਿੱਤਾ ਕਿ ਜੋ ਵੀ ਸਿੱਖ ਸ਼ਰਧਾ ਨਾਲ ਇਸ ਅਸਥਾਨ ਤੇ ਦਰਸ਼ਨ ਇਸ਼ਨਾਨ ਕਰੇਗਾ, ਉਸ ਦੇ ਦੁੱਖਾਂ ਕਸ਼ਟਾਂ ਦਾ ਨਾਸ ਹੋਵੇਗਾ। ਮਾਤਾ ਨੇ ਇਹ ਸਾਰੀ ਵਿਥਿਆ ਪਿੰਡ ਵਾਸੀਆਂ ਨੂੰ ਸੁਣਾਈ। ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਪਹੁੰਚੀਆਂ। ਉਸ ਵਕਤ ਆਲਮਗੀਰ ਨਿਵਾਸੀ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਭਾਈ ਸਰਦੂਲ ਸਿੰਘ ਦੇ ਪਿਤਾ ਨਗਾਈਆ ਸਿੰਘ ਵੱਲੋਂ ਗੁਰੂ ਸਾਹਿਬ ਜੀ ਨੂੰ ਇੱਕ ਘੋੜਾ ਭੇਟ ਕੀਤਾ ਗਿਆ। ਬੋਲੋ ਜੀ ਵਾਹਿਗੁਰੂ।